ਅੱਜ ਵੀ ਇਸ ਪ੍ਰੈਸ ਕਾਨਫਰੰਸ ਦੇ ਅੰਦਰ ਮੇਰੇ ਨਾਲ ਮੇਰੇ ਕੈਬਨਿਟ ਦੇ ਕਲੀਗ ਵਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਮੇਰੇ ਖਾਬੇ ਪਾਸੇ ਹਰਦੀਪ ਮੋਡਿਆ ਜੀ ਰੈਵਨਿਊ ਮਿਨਿਸਟਰ ਅੱਜ ਕ अहम ਪੰਜਾਬ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਛੋਈ ਦੀ ਦੇ ਅੰਦਰ ਕਾਫੀ ਸਾਰੇ ਫੈਸਲੇ ਵਕ ਵਕ ਪਾਲਸੀਆਂ ਨੂੰ ਲੈ ਕੇ ਹੋਏ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ 2022 ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਜਾਬ ਦੇ ਲੋਕਾਂ ਦੇ ਪੱਖ ਵਿੱਚ ਲਗਾਤਾਰ ਫੈਸਲੇ ਹੋ ਰਹੇ ਦੇ ਹਰੇਕ ਸਾਲ ਹਰੇਕ ਕੈਬਨਿਟ ਦੇ ਅੰਦਰ ਕਿਸੇ ਕੈਬਨਿਟ ਦੇ ਅੰਦਰ ਰੋਜ਼ਗਾਰ ਦਾ ਝੰਡਾ ਹੁੰਦਾਗਾ ਕਿਸੇ ਕੈਬਨਿਟ ਦੇ ਅੰਦਰ ਲੋਕਾਂ ਨੂੰ ਸਹੂਲਤ ਦੇਣ ਦਾ ਏਜੰਡਾ ਹੁੰਦਾਗਾ ਪਰ ਕਿਸੇ ਕੈਬਨਿਟ ਦੇ ਅੰਦਰ ਰੈਵਨਿਊ ਜਨਰੇਸ਼ਨ ਹੁੰਦੀ ਆ ਔਰ ਕਿਸੇ ਕੈਬਨਿਟ ਦੇ ਅੰਦਰ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸੋ ਅੱਜ ਦੀ ਕੈਬਨਿਟ ਦੀ ਯਾਤਰਾ ਜਿਹੜੀ ਯੋਜਨਾ ਉਹਸੀ ਬਣਾਈ ਹਰਦੀਪ ਬੁੰਡਿਆ ਜੀ ਰੈਵਨਿਊ ਡਿਪਾਰਟਮੈਂਟ ਦੇ ਮਨਿਸਟਰ ਨੇਗੇ ਇਹਨਾਂ ਦੇ ਡਿਪਾਰਟਮੈਂਟ ਨੇਗੇ ਮਾਲ ਪੁਨਰਵਾਸ ਆਫਤ ਪ੍ਰਬੰਧਨ ਦੇ ਡਿਪਾਰਟਮੈਂਟ ਵੱਲੋਂ ਇਹ ਜਿਹੜੀ ਯੋਜਨਾ ਬਣਾਈ ਗਈ ਜੀ ਜਿਹਦੇ ਵਿੱਚ ਲਗਭਗ 50 50 ਸਾਲ ਤੋਂ ਕਿਉਂਕਿ ਜਦੋਂ ਵੀ ਕੋਈ ਬਲੁਖ ਵੱਡੀ ਉਮਰ ਦਾ ਹੋ ਜਾਂਦਾ ਹੈਗਾ ਤਾਂ ਹਮੇਸ਼ਾ ਉਹਦੀ ਤਰਜੀਹ ਰਹਦੀ ਆ ਕਿ ਮੈਂ ਕਿਤੇ ਨਾ ਕਿਤੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਂ ਖਾਸ ਕਰਕੇ ਮੈਂ ਦੇਖਿਆ ਸਾਡੇ ਪੰਜਾਬੀਆਂ ਦੀ ਇੱਛਾ ਵੀ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਉਹਦੇ ਸਾਰੇ ਜਣੇ ਵਸੇਤਾ ਅੱਜਕੱਲ ਨੌਜਵਾਨਾਂ ਵਿੱਚ ਵੀ ਬਹੁਤ ਵੱਡਾ ਟ੍ਰੈਂਡ ਆ ਪਰ ਲੇਕਿਨ ਇਹ ਸੱਚ ਆ ਕਿ ਜਦੋਂ ਵੱਡੀ ਉਮਰ ਹੁੰਦੀ ਆ ਤਾਂ ਸਾਰੇ ਕੋਸ਼ਿਸ਼ ਕਰਦੇ ਨੇਗੇ ਕਿ ਆਪਣੇ ਆਪਣੇ ਧਾਰਮਿਕ ਸਥਾਨ ਜਿੱਥੇ ਕੋਈ ਮੰਦir ਆ ਜਾਂ ਦੂਸਰੇ ਧਾਰਮਿਕ ਸਥਾਨ ਸਾਰਿਆਂ ਦੇ ਅੰਦਰ ਯਾਤਰਾ ਜਿਹੜੀ ਆ ਉਹ ਕੀਤੀ ਜਾਵੇ ਅੱਜ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਆ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ ਤੋਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ 100 ਕਰੋੜ ਰੁਪਏ ਜਿਹੜਾ 100 CR ਵਾਜ ਫੰਡ ਜਿਹੜਾ ਉਹ ਅਲਾਟ ਕੀਤਾ ਗਿਆਗਾ ਔਰ 30000 ਤਰ੍ਹਾਂ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ April ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸਭਿਆਚਾਰਕ ਸੂਬਾ ਦਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਰਖਣ ਦਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਬੇਸਮਾਨ ਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ ਚ ਪੈਦਾ ਹੋਈ ਹੋਈ ਆ ਲੋਕ ਆਪਣੀ ਧਾਰਮਿਕ ਸਾਧਨ ਜਿਹੜਾ ਉਹ ਵਰਕਰਾਰ ਰੱਖਦੇ ਨੇਗੇ ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ 에어 ਕੰਡੀਸ਼ਨਰ ਯਾਤਰਾ ਹੋਊਗੀ ਆਰਾਮਦਾਇਕ ਹਰ ਹਾਇਸ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇਗੇ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ ਪੰਜਾਬ ਦੇ ਲੋਕ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੁੱਧਿਆ ਮੰਦਿਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ ਧਾਰਮਿਕ ਸੈਕਟਰਾਂ ਨੂੰ ਤਾਂ ਬੜੇ ਜਲਦੀ ਦੱਸ ਰਹਾਂਗੇ ਔਰ ਨਾਲ ਸਮਝ ਉਹ ਸਾਰੀਆਂ ਸਾਈਟਾਂ ਸਾਡੇ ਮੁੰਡਿਆ ਸਾਹਿਬ ਦਾ ਡਿਪਾਰਟਮੈਂਟ ਹਰਦੀਪ ਮੁੰਡਿਆ ਜੀ ਦਾ ਉਹ ਡਿਪਾਰਟਮੈਂਟ ਆਇਡੈਂਟੀਫਾਈ ਕਰੂਗਾ ਔਰ ਉਸ ਬਾਅਦ ਅਸੀਂ ਅਨਾਉਂਸ ਕਰਾਂਗੇ ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬਸ ਦੇ ਰਾਹੀਂ ਰੇਲ ਗੱਡੀ ਦੇ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਹਿਮਾਨ ਵੱਲੋਂ ਔਰ ਬਾਦ ਜੋ ਮਕਬਦਰ ਸਰਪ ਕੋ ਹੰਸਰੀਮਾਨ ਜੀ ਬਲਦਤੀ ਗਈਆ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਸਿੱਖਿਆ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਅਸੀਂ ਹਮੇਸ਼ਾ ਹੀ ਚਿੰਤਤ ਰਹਿੰਦੇ ਆ ਕਿ ਪੰਜਾਬ ਦੇ ਅੰਦਰ ਸਿੱਖਿਆ ਦੇ ਵਿੱਚ ਕਿਸ ਤਰ੍ਹਾਂ ਸੁਧਾਰ ਕੀਤੇ ਜਾ ਸਕਣ ਸੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਤੋਂ ਲੈ ਕੇ ਲਗਾਤਾਰ ਜੇ ਉਹ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋਵੇ ਚਾਹੇ ਵੀ ਆਪਕਾ ਨੂੰ ਸਾਡੇ ਅਧਿਆਪਕਾਂ ਨੂੰ ਜਿਹੜੇ ਸਾਡੇ ਅਧਿਆਪਕ ਨੇਗੇ ਉਹਨਾਂ ਨੂੰ ਮੈਸਮੈਂਡਾ ਸਿੰਗਾਪੁਰ ਭੇਜਣ ਦੀ ਗੱਲ ਹੋਵੇ ਫਿਨਲੈਂਡ ਭੇਜਣ ਦੀ ਗੱਲ ਹੋਵੇ ਆਈਆਈਟੀ ਅਹਮਦਾਬਾਦ ਭੇਜਣ ਦੀ ਗੱਲ ਹੋਵੇ ਤਾਂ ਕਿ ਉੱਥੋਂ ਉਹ ਟ੍ਰੇਨਿੰਗ ਲੈ ਕੇ ਆਉਣ ਆ ਕੇ ਸਾਡੇ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਦੀ ਪੜ੍ਹਾਈ ਕਰਾ ਸਕਣ ਸਾਡੇ ਬੱਚਿਆਂ ਦਾ ਸਟੈਂਡਰਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਦਾ ਕਰ ਸਕਣ ਸੋ ਉਸੇ ਤਹਿਤ ਉਸੇ ਕੜੀ ਤਹਿਤ ਉਸੇ ਲੜੀ ਤਹਿਤ ਮੈਸਮੈਂਡਾ ਅੱਜ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਵੱਲੋਂ ਲਿਆ ਗਿਆ ਅਸੀਂ ਜਿਹੜੇ 118 ਸਕੂਲ ਲਏ ਗਏ ਜਿਹੜੇ 118 ਸਕੂਲ ਆਫ ਐਮੀਨੈਂਸ ਰੇ ਉਹਨਾਂ ਵਿੱਚੋਂ ਪਹਿਲਾ ਅਸੀਂ 80 ਸਕੂਲਾਂ ਦੀ ਚੋਣ ਕੀਤੀ ਆ ਅੱਜ ਅਸੀਂ 80 ਸਕੂਲਾਂ ਦੀ ਚੋਣ ਕੀਤੀ ਆ ਕਿੱਥੇ ਅਸੀਂ ਇਹਦਾ ਨਾਂ ਰੱਖਿਆ ਸਕੂਲ ਮੈਂਟਰਸ਼ਿਪ ਜਿਹੜੀ ਆ ਸਕੂਲ ਮੈਂਟਰਸ਼ਿਪ ਜਿਹੜੀ ਆ ਉਸ ਸਕੀਮ ਦਾ ਨਾ ਪ੍ਰੋਗਰਾਮ ਸ਼ੁਰੂ ਕੀਤਾਗਾ ਜਿੱਥੇ ਸਾਡੇ ਸਾਰੇ ਜਿਹੜੇ ਆਈਐਸ ਨੇ ਆਈਪੀਐਸ ਨੇ ਆਈਐਫਐਸ ਨੇ ਜਾਂ ਪੰਜਾਬ ਸਰਕਾਰ ਦਾ ਹੋਰ ਜਿਹੜੀਆਂ ਸਿਵਲ ਸਰਵਿਸਸ ਦਾ ਸਬੰਧਤ ਅਧਿਕਾਰੀ ਨੇ ਸਾਡੇ ਉਹ ਸਾਰੇ ਸਾਰੇ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਆਉਣ ਵਾਲੇ ਸਮੇਂ ਚ ਸਾਰੇ ਸੀਨੀਅਰ ਅਧਿਕਾਰੀ ਜੂਨੀਅਰ ਅਧਿਕਾਰੀ ਜਿਹੜੇ ਆਈਐਸ ਨੇ ਆਈਪੀਐਸ ਅਧਿਕਾਰੀ ਨੇ ਆਈਐਫਐਸ ਅਧਿਕਾਰੀ ਨੇਗੇ ਉਹ ਇੱਕ ਇੱਕ ਸਕੂਲ ਜਿਹੜਾ ਅਡਾਪਟ ਕਰਨਗੇ ਉਹਨਾਂ ਸਕੂਲਾਂ ਦਾ ਸਾਰਾ ਜਿਹੜਾ ਦੇਖਣਗੇ ਉਹ ਬੱਚਿਆਂ ਦੇ ਨਾਲ ਇੱਕ ਭਾਵਨਾਤਮਕ ਸਾਂਝ ਜਿਹੜੀ ਆ ਉਹ ਪੈਦਾ ਕਰਨਗੇ। ਬੱਚਿਆਂ ਦੇ ਨਾਲ ਇੱਕ ਲਵ ਐਂਡ ਅਫੈਕਸ਼ਨ ਵਾਲਾ ਰਿਸ਼ਤਾ ਜਿਹੜਾ ਉਹ ਕਾਇਮ ਕਰਨਗੇ ਕਿਉਂਕਿ ਉਹ ਜਦੋਂ ਇੱਕ ਨਵਾਂ ਚੁਣਿਆ ਆਈਐਸ ਜਾਂ ਆਈਪੀਐਸ ਜਾਂ ਕੋਈ ਹੋਰ ਅਫਸਰ ਜਦੋਂ ਜਾ ਕੇ ਕਿਸੇ ਸਕੂਲ ਦੇ ਅੰਦਰ ਬੱਚਿਆਂ ਦਾ ਮਾਰਗਦਰਸ਼ਕ ਕਰੂਗਾ, ਬੱਚਿਆਂ ਨੂੰ ਸਮਝਾਊਗਾ ਤਾਂ ਘੱਟੋ ਘੱਟ ਜਿਹੜੇ ਬੱਚੇ ਨੇ ਉਹਨਾਂ ਦੇ ਅੰਦਰ ਸਿਵਲ ਸਲਫਸਸ ਦੇ ਵਿੱਚ ਜਾਣ ਦੇ ਲਈ ਉਹਨਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਉਹਨਾਂ ਦੇ ਅੰਦਰ ਜਿਹੜਾ ਅੱਗੇ ਵਧਣ ਦੀ ਭਾਵਨਾ ਔਰ ਮੈਸਮਨ ਦਾ ਬਹੁਤ ਸਾਰੇ ਰਾਸਤੇ ਜਿਹੜੇ ਲੱਗੇ ਉਹ ਇੱਥੋਂ ਹੀ ਨਿਕਲਦੇ ਸਕੂਲ ਚੋਂ ਨਿਕਲਦੇ ਨੇਗੇ ਉਹਨਾਂ ਸਾਰਿਆਂ ਨੂੰ ਆਈਡੈਂਟੀਫਾਈ ਕਰਨ ਦੇ ਅੰਦਰ ਜਿਹੜਾ ਆਫੀਸਰ ਹੈਗਾ ਉਹ ਬੱਚਿਆਂ ਦੇ ਲਈ ਬਹੁਤ ਵੱਡਾ ਸਹਾਇਕ ਸਦ ਹੋਊਗਾ ਸੋ ਸਕੂਲ ਮੈਂਟਰਸ਼ਿਪ ਜਿਹੜੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਆ ਉਹ ਅੱਜ ਸਾਡੀ ਸਰਕਾਰ ਵੱਲੋਂ ਕੀਤੀ ਆ ਮੈਸਮਨ ਦਾ ਇਦਾਂ ਪੰਜਾਬ ਦੇ ਜਿਹੜੇ ਵਿਦਿਆਰਥੀ ਨੇਗੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਔਰ ਸਾਰੇ ਅਧਿਕਾਰੀ ਜਿਹੜਾ ਵੀ ਅਧਿਕਾਰੀ ਸਕੂਲ ਅਡਾਪਟ ਕਰੂਗਾ ਉਹ ਇੱਕ ਸਕੂਲ ਨੂੰ ਘੱਟੋ-ਘੱਟ 5 ਸਾਲ ਲਈ ਅਡਾਪਟ ਕਰਕੇ ਰੱਖੂਗਾ 5 ਸਾਲ ਲਈ ਅਡਾਪਟ ਕਰਕੇ ਰੱਖੂਗਾ ਮੰਨ ਲਓ ਸਕੂਲ ਆਫ ਐਮਿਨੈਂਸ ਸਾਜਲੀ ਮੇਰੇ ਹਲਕੇ ਦਾ ਸਕੂਲ ਆ ਉਹਨੂੰ ਕਿਸੇ ਆਈ ਆਈਐਸ ਅਧਿਕਾਰੀ ਨੇ ਜਾਂ ਆਈਪੀਐਸ ਅਧਿਕਾਰੀ ਨੇ ਅਡਾਪਟ ਕੀਤਾ ਤਾਂ 5 ਸਾਲ ਉਹ ਸਕੂਲ ਦੇ ਅੰਦਰ ਸਮੇਂ-ਸਮੇਂ ਸਿਰ ਵਿਜ਼ਿਟ ਵੀ ਕਰੂਗਾ ਔਰ ਜਾ ਕੇ ਬੱਚਿਆਂ ਦੇ ਨਾਲ ਆਪ ਦਾ ਤਜਰਬਾ ਵੀ ਸਾਂਝਾ ਕਰੂਗਾ ਔਰ ਬੱਚਿਆਂ ਦਾ ਤੇ ਤਜਰਬਾ ਲਾਈਫ ਦਾ ਉਹ ਵੀ ਉਹਦੇ ਨਾਲ ਆਦਾਨ ਪ੍ਰਦਾਨ ਕਰੂਗਾ ਔਰ ਜੋ ਦੁਨੀਆ ਦੇ ਅੰਦਰ ਵਾਪਰ ਰਿਹਾ ਜੋ ਸੰਸਾਰ ਦੇ ਲੈਵਲ ਤੇ ਕੌਣ ਕਿਹੜੀ ਕਿਹੜੀ ਸਿਸਟਮ ਚੱਲ ਰਿਹਾ ਉਹ ਸਾਰਾ ਕੁਝ ਸਾਂਝਾ ਕਰੂਗਾ ਸੋ ਮੈਨੂੰ ਸਮਝਦਾ ਕਿ ਬੱਚਿਆਂ ਦੇ ਅੰਦਰ ਬਹੁਤ ਵੱਡਾ ਉਹਨਾਂ ਨੂੰ ਇੱਕ ਬਹੁਤ ਵੱਡੀ ਰਾਤ ਮਿਲੂਗੀ ਸੋ ਇਸ ਤੋਂ ਬਿਨਾ ਅੱਜ ਦੇ ਮੰਤਰੀ ਮੰਡਲ ਦੇ ਅੰਦਰ ਬਹੁਤ ਵੱਡਾ ਫੈਸਲਾ ਇੱਕ ਹੋਰ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਸਾਡੇ ਮਾਈਨਿੰਗ ਮੰਗੇਸਟਰ ਵਰਿੰਦਰ ਗੋਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਵੀਂ ਜਿਹੜੀ ਮਾਈਨਿੰਗ ਕੰਟਰੈਕਸ਼ਨ ਪਾਲਸੀ ਆ ਜਿਹੜੀ 2022 ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇ ਪੰਜਾਬ ਰਾਜ ਮਾਈਨਰ ਮਿਨਰਲ ਜਿਹੜੀ ਪਾਲਸੀ ਆ 2023 ਉਹਦੇ ਅੰਦਰ ਕਾਫੀ ਸਾਰੀਆਂ ਸੌਦਾ ਕੀਤੀਆਂ ਰਹੀਆਂ ਮੈਂ ਪਹਿਲਾ ਵਿਰਦਰ ਗੋਇਲ ਜੀ ਨੂੰ ਕਹੂੰਗਾ ਕਿ ਉਹ ਬਰੀਫ ਕਰਨ ਆਫਟਰ दैट ਮੈਂ ਉਹਨੂੰ ਬਰੀਫ ਕਰੂੰਗਾ ਜਿਹੜਾ ਪਹਿਲਾ ਵਿਰਦਰ ਗੋਇਲ ਜੀ ਸ਼ਾਰਟ ਫੈਮਿਲੀ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਕਰਤੀ ਮਹੀਨਾ ਖਸਰੇ ਸੀ ਕਿ ਜਿਹੜੀ ਮਾਈਨਰਲ ਪਾਲਿਸੀ 2023 ਸੀ ਉਹ ਬੜੀ ਫੀਡ ਕੱਢੀ ਤੇ ਸਮੇਂ ਦੇ ਮੁਤਾਬਕ ਉਸ ਦੇ ਵਿੱਚ ਸੋਧ ਕਰਨ ਦੀ ਲੋੜ ਪਈ ਤਾਂ ਅੱਜ ਉਹਨਾਂ ਸੋਧਾਂ ਨੂੰ ਮੰਤਰੀ ਮੰਡਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪ੍ਰਵਾਨਗੀ ਦਿੱਤੀ ਹੈ। ਇਹਨਾਂ ਸੋਧਾਂ ਦਾ ਮਤਲਬ ਇਹਨਾਂ ਦਾ ਉਦੇਸ਼ ਕਿ ਸਭ ਤੋਂ ਵੱਡੀ ਗੱਲ ਇਹ ਸੀ ਡਿਮਾਂਡ ਐਂਡ ਸਪਲਾਈ ਦਾ ਬਹੁਤ ਵੱਡਾ ਫਰਕ ਸੀ। ਸੋ ਸਪਲਾਈ ਵਧਾਉਣ ਦੇ ਲਈ ਅਸੀਂ ਇਹਦੇ ਵਿੱਚ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ ਤੇ ਇਲੀਗਲ ਮਾਈਨਿੰਗ ਰੋਕਣ ਦੇ ਲਈ ਤੇ ਕੀਮਤਾਂ ਘਟਾਉਣ ਸੂਬੇ ਦਾ ਜਿਹੜਾ ਮਾਲੀਆ ਉਹ ਵਧੇ ਤੇ ਲੋਕਾਂ ਨੂੰ ਸਿੰਪਲ ਤਰੀਕੇ ਦੇ ਨਾਲ ਇਹ ਸਾਰੀ ਗੱਲ ਸਮਝ ਆਵੇ ਅਸੀਂ ਇਸ ਦਾ ਪ੍ਰਬੰਧਨ ਹੈ ਜਿਹੜਾ ਉਹ ਇਸ ਸੌਦਾ ਦੇ ਵਿੱਚ ਕੀਤਾ ਹੁਣ ਪਹਿਲਾਂ ਸਾਡੇ ਕੋਲੇ ਸੀ ਪਬਲਿਕ ਮਾਈਨਿੰਗ ਸਾਈਟਸ ਤੇ ਕਮਰਸ਼ੀਅਲ ਮਾਈਨਿੰਗ ਸਾਈਟਸ ਦੋ ਸਾਈਟ ਸੀ ਸਾਡੇ ਕੋਲ ਪਰ ਹੁਣ ਅਸੀਂ ਇਸ ਦੇ ਵਿੱਚ ਕ੍ਰੈਸ਼ਰ ਮਾਈਨਿੰਗ ਸਾਈਟਸ ਤੇ ਲੈਂਡ ਓਨਰ ਮਾਈਨਿੰਗ ਸਾਈਟਸ ਪੀਜੀ ਗਵਰਨਮੈਂਟ ਲੈਂਡ ਦੀ ਹੁਣ ਕੀ ਹੋਏਗਾ ਕਿ ਜੋ ਕ੍ਰੈਸ਼ਰ ਮਾਈਨਿੰਗ ਸਾਈਟ ਹੈ ਜਿਨਨੇ ਕ੍ਰੈਸ਼ਰ ਹੋਲਡਰ ਨੇ ਕ੍ਰੈਸ਼ਰ ਮਾਲਕ ਨੇ ਉਹ ਸਾਰੇ ਕ੍ਰੈਸ਼ਰ ਮਾਲਕਾਂ ਕੋਲੇ ਜ਼ਮੀਨਾਂ ਵੀ ਉਹ ਜ਼ਮੀਨਾਂ ਆਪਣੇ ਹਿਸਾਬ ਦੇ ਨਾਲ ਆਪਣੀਆਂ ਜ਼ਮੀਨਾਂ ਜਾਂ ਆਪ ਜ਼ਮੀਨਾਂ ਲੈ ਲਣਗੇ ਉਹ ਜ਼ਮੀਨਾਂ ਦੀ ਅਸਲੀ ਲੀਜ਼ ਉਹਨਾਂ ਨੂੰ ਹੀ ਦੇ ਦੇਵਾਂਗੇ ਉਹ ਰਾਇਲਟੀ ਸਰਕਾਰ ਨੂੰ ਪੇ ਕਰਨਗੇ ਤੇ ਉਹ ਰਾਇਲਟੀ ਪੇ ਕਰਕੇ ਉਹ ਜਿੰਨਾ ਮਾਲ ਉਥੋਂ ਕੁਆਂਟੀਟੀ ਫਿਕਸ ਕਰਾਂਗੇ ਉਹ ਕੁਆਂਟੀਟੀ ਉਥੋਂ ਚੱਕ ਸਕਣਗੇ ਤੇ ਲੈਂਡ ਓਨਰ ਸੀ ਜਿੱਤੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤਾ ਦੇ ਪਰ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਸੀ ਕਿ ਅਸੀਂ ਕੀ ਕਰੀਏ ਕਿਹਨੂੰ ਚੁਕਾਈਏ ਉਹ ਬਾਹਰ ਦੇ ਠੇਕੇਦਾਰ ਨੂੰ ਚੁਕਾਉਂਦੇ ਨਹੀਂ ਸੀ ਕਿਉਂਕਿ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ ਸੋ ਹੁਣ ਇਸ ਸੋਧ ਦੇ ਰਾਹੀਂ ਇਹ ਪ੍ਰਬੰਧਨ ਕੀਤਾ ਹੈ ਕਿ ਲੈਂਡ ਓਨਰ ਹੈ ਜਿਹੜਾ ਉਹ ਲੈਂਡ ਓਨਰ ਖੁਦ ਵੀ ਇਹ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣਾ ਰੇਤਾ ਵੇਚਣਾ ਹੈ ਇੱਕ ਗਰੁੱਪ ਦੇ ਵਿੱਚ ਜਾਂ ਇਕੱਲੇ ਜਿਸ ਤਰ੍ਹਾਂ ਦਾ ਵੀ ਫੈਸਲਾ ਕਰੇਗਾ ਉਹ ਵੀ ਖੁਦ ਆਪਣੀ ਮਾਈਨਿੰਗ ਜਿਹੜੀ ਹੈ ਕਰ ਸਕਦਾ ਹੈ ਬਾਕੀ ਜਿਹੜੇ ਗਵਰਨਮੈਂਟ ਲੈਂਡਸ ਨੇ ਹੁਣ ਗਵਰਨਮੈਂਟ ਲੈਂਡ ਦੇ ਵਿੱਚ ਕਿਤੇ ਪ੍ਰਵਿੰਸ਼ਰ ਗਵਰਨਮੈਂਟ ਹੈ ਕਿਤੇ ਨਜੂਲ ਲਿਖਿਆ ਹੋਇਆ ਹੈ ਤੇ ਕਿਸੇ ਫੋਰੈਸਟ ਲੈਂਡ ਲਿਖਿਆ ਹੋਇਆ ਹੈ ਉਹ ਇੱਕ ਪੰਪਲ ਪੁੱਛਾਸਾ ਸੀ ਸੋ ਉਸ ਦੇ ਲਈ ਅਸੀਂ ਡਿਪਟੀਕ ਮਿਸ਼ਨ ਨੂੰ ਅਥਾਰਾਈਜ਼ ਕੀਤਾ ਹੈ ਕਿ ਉਹਨਾਂ ਜ਼ਮੀਨਾਂ ਦੇ ਉੱਤੇ ਉਹ ਫੈਸਲਾ ਲੈ ਸਕਦੇ ਸੋ ਦੋ ਸਾਈਡਸ ਦੀ ਜਗਾ ਹੁਣ ਪੰਜ ਸਾਈਡਸ ਹੋ ਗਈ ਹੈ ਤੇ ਮਾਰਕੀਟ ਦੇ ਵਿੱਚ ਓਪਨ ਹੋ ਜਾਣਾ ਗ੍ਰੇਵਲ ਵੀ ਤੇ ਰੇਤਾ ਵੀ ਸੋ ਜਦੋਂ ਮਾਲ ਓਪਨ ਹੋ ਜਾਣਾ ਹੈ ਮਾਲ ਦੀ ਕੁਆਂਟੀਟੀ ਵੱਧ ਜਾਣੀ ਹੈ ਤਾਂ ਰੇਟ ਵੀ ਘਟਣਗੇ ਤੇ ਲੋਕਾਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਸੀ ਉਹ ਵੀ ਦੂਰ ਹੋਣਗੀਆਂ ਤੇ ਬਾਕੀ ਸਾਰਾ ਸਿੰਪਲੀਫਾਈ ਕਰਤਾ ਜਿਹੜੀ ਇਹਦੇ ਸਭ ਤੋਂ ਵੱਡੀ ਇੱਕ ਪ੍ਰੋਬਲਮ ਸੀ ਕਿ ਈਸੀ এনवायरमेंट ਸਰਟੀਫਿਕੇਟ ਸੀ ਜਿਹੜੀ ਉਹ ਪਹਿਲਾਂ ਗਵਰਨਮੈਂਟ ਲੈ ਕੇ ਦਿੰਦੀ ਤੇ ਹੁਣ ਇਹ ਕਰਤਾ ਕਿ ਖੁਦ ਜਿਹੜੇ ਵੀ ਦੀਸ ਤੇ ਜ਼ਮੀਨ ਲੈਣਗੇ ਜਾਂ ਖੁਦ ਆਫਰ ਕਰਨਗੇ ਉਹ ਖੁਦ ਈਸੀ ਇਹ ਜਿਹੜੀ ਉਹ ਲੈ ਸਕਣਗੇ ਤੇ ਆਪਣਾ ਕੰਮ ਹੈ ਜਿਹੜਾ ਉਹ ਚਲਾ ਸਕਣਗੇ ਹਰ ਅਫੀਸਰ ਦੀ ਡਿਊਟੀ ਫਿਕਸ ਕੀਤੀ ਗਈ ਹੈ। ਜ਼ਿੰਮੇਵਾਰੀ ਫਿਕਸ ਕੀਤੀ ਗਈ ਹੈ। ਤੇ ਲੋਕਾਂ ਨੂੰ ਵੀ ਇਸ ਤਰ੍ਹਾਂ ਸਿੰਪਲ ਕੀਤਾ ਗਿਆ ਕਿ ਕਿਸੇ ਨੂੰ ਜਿਆਦਾ ਉਲਝਣਵਾਰੀ ਨਾ ਹੋਵੇ। ਸਿੱਧੇ ਤਰੀਕੇ ਦੇ ਨਾਲ ਆਪਣਾ ਕੰਮ ਕਰਨਾ। ਇਹ ਜਿਹੜੀ ਸੌਦਾ ਕੀਤੇ ਆ ਗਏ ਨੇ। ਇਹ ਸਾਰੇ ਸਟੇਕ ਹੋਲਡਰਸ ਦੇ ਨਾਲ ਮੀਟਿੰਗਾਂ ਕਰਕੇ ਤੇ ਸਾਰੇ ਜਿੰਨੇ ਮਾਈਨਿੰਗ ਦੇ ਠੇਕੇਦਾਰ ਸੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਲੈਂਡ ਓਨਰਸ ਨਾਲ ਮੀਟਿੰਗਾਂ ਕਰਕੇ ਸਾਰਿਆਂ ਨਾਲ ਇਹ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀਆਂ ਇਹ ਸੌਦਾ ਨੇ ਉਹ ਕੀਤੇ ਗਏ ਨੇ ਤੇ ਇਸ ਦੇ ਨਾਲ ਜਿਹੜੇ ਠੇਕੇਦਾਰ ਨੇ ਕ੍ਰੈਸ਼ਰ ਓਨਰ ਨੇ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲਨੀ ਕਿਉਂਕਿ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਇਹ ਸੋ ਇਸ ਸੈਕਟਰ ਦੇ ਨਾਲ ਮੈਂ ਕਹਿ ਸਕਦਾ ਕਿ ਸਰਕਾਰ ਦੇ ਰੈਵਨੂ ਦੇ ਵਿੱਚ ਵੀ ਵੱਡਾ ਵਾਧਾ ਹੋਣਾ ਹੈ ਤੇ ਜਿਹੜੀ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਤੇ ਅਸੀਂ ਟਰਾਂਸਪੇਰੈਂਸੀ ਟਰਾਂਸਪੇਰੈਂਟ ਅੰਕ ਦੇ ਨਾਲ ਸਾਰਾ ਕੰਮ ਕਰਨਾ ਹੁਣ ਟੋਟਲੀ ਟਰਾਂਸਪੇਰੈਂਸੀ ਇਸ ਦੇ ਵਿੱਚ ਰਹੇਗੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ ਹਰ ਕੰਮ ਸਮੂਥਲੀ ਚੱਲਣਗੇ ਤੇ ਲੋਕਾਂ ਨੂੰ ਵੱਡੀ ਰਾਹਤ ਹੈ ਜਿਹੜੀ ਇਹਨਾਂ ਸੋਧਾਂ ਦੇ ਰਾਹੀਂ ਉਹ ਮਿਲੇ ਧੰਕ ਧੰਨਵਾਦ ਜਿਸ ਤਰ੍ਹਾਂ ਗੁਹਿਲ ਸਾਹਿਬ ਨੇ ਦੱਸਿਆ ਕ੍ਰਸ਼ਰ ਮਾਈਨਿੰਗ ਸਾਈਟਸ ਆਡੈਂਟੀਫਾਈ ਕਰਨੀਆਂ ਨੇਗੀਆਂ ਔਰ ਲੈਂਡ ਓਨਰ ਮਾਈਨਿੰਗ ਸਾਈਟਸ ਦੀ ਗੱਲ ਕੀਤੀ ਆ ਦੋ ਲਮੀਆਂ ਸਾਈਟਸਾਂ ਨੇਗੀਆਂ ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੇਵਲ ਆ ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ ਕ੍ਰਸ਼ਰ ਜਿਹੜਾ ਅਸੀਂ ਕਿਸੇ ਹੋਰ ਕੋਲੇ ਸੀਗਾ ਜਾਂ ਰੇਤ ਕੋਈ ਹੋਰ ਕੱਢਦਾ ਸੀਗਾ ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ ਪਹਿਲਾਂ ਜਿਹੜੀ ਰਾਇਲਟੀ ਸੀ ਉਹ 73 ਪੈਸੇ ਸੀ ਕਯੂਬਿਕ ਫਿਟ ਪਹਿਲਾਂ ਰਾਇਲਟੀ ਸੀ 73 ਪੈਸੇ ਕਯੂਬਿਕ ਫਿਟ ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ 3 ਰੁਪਏ 3 ਰੁਪਏ 20 ਪੈਸੇ ਗ੍ਰੇਵਲ ਦੀ ਆ 3 ਰੁਪਏ 20 ਪੈਸੇ ਗ੍ਰੇਵਲ ਦੀ ਹੋਈ ਆ ਕਯੂਬਿਕ ਫਿਟ ਔਰ 1 ਰੁਪਏ ਆ 75 ਪੈਸੇ ਜਿਹੜੀ ਆ ਉਹ ਰੇਤੇ ਦੀ ਆ ਯਾਨੀ ਪਹਿਲਾਂ ਉਹ 73 ਪੈਸੇ ਸੀ ਦੋਨਾਂ ਦੀ ਹੁਣ ਗ੍ਰੇਵਲ ਦੀ ਕਿੰਨੀ ਹੋ ਗਈ 3 ਰੁਪਏ 20 ਪੈਸੇ 4 ਫਿੱਟ ਅਤੇ ਰੇਤੇ ਦੀ ਜਿਹੜੀ ਆ ਉਹ 1 ਰੁਪਿਆ 75 ਪੈਸੇ ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ ਇਹਦੇ ਨਾਲ ਮੈਂ ਸਮਝਦਾ ਕਿਤੇ ਜਿਸ ਤਰ੍ਹਾਂ ਵਿਲ ਸਾਬ ਨੇ ਕਿਹਾ ਕਿ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕ੍ਰਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ ਖੁਦ ਐਨਓਸੀ ਲੈ ਕੇ ਆਪਣਾ ਕੰਮ ਕਰ ਸਕਦਾਗਾ ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਵਿਪਤੀ ਕਮਿਸ਼ਨ ਸਾਹਿਬ ਜਿਹੜਾਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ ਔਰ ਸਾਈਟ ਨੂੰ ਜਿਹੜਾ ਉਹ ਲੀਸ ਤੇ ਦੇ ਸਕਦਾਗਾ ਅੱਗੇ ਪਾਲਿਸੀ ਦੇ ਵਿਸੋਧਾ ਨਹੀਂ ਸੀਗੀਆਂ ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀ ਖਬਰਾਂ ਆਉਂਦੀਆਂ ਸੀਗੀਆਂ ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾਂ ਘਟਾਉਣ ਦੇ ਲਈ ਔਰ ਪੰਜਾਬ ਚ ਭ੍ਰਿਸ਼ਟਾਚਾਰ ਜਿਹੜਾ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਆ ਨਵੀਂ ਐਮੈਂਡਮੈਂਟ ਜਿਹੜੀ ਆ ਸੋਧ ਇਸ ਪਾਲਿਸੀ ਚ ਕੀਤੀ ਗਈ ਆ ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ ਹੁਣ ਇਹ ਆ ਕਿ ਜਿਹੜਾ ਕ੍ਰੈਸ਼ਰ ਆ ਲਗਾ ਜੇਕਰ ਉਹ ਆਪ ਆਉਂਦਰਾ ਜੇਕਰ ਸ਼ਰਤ ਆਪਾਂ ਦਾ ਜ਼ਮੀਨ ਦਾ ਤਾਂ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੋ ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਡ ਦੇ ਅੰਦਰੋਂ 50 50 ਕਿਊਬਿਕ ਫਿਟ ਰੇਤਾ ਨਿਕਲਣਾ ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ 50 ਕਿਊਬਿਕ ਫਿਟ ਦੀ 100% ਪੇ ਕਰੂਗਾ ਸਰਕਾਰ ਨੂੰ ਔਰ ਉਸ ਬਾਅਦ ਕੀ ਹੋਊਗਾ ਉਹ ਕੱਢੇ ਚਾਹ 45 ਚਾਹ 50 ਜਿੰਨਾ ਮਰਜ਼ੀ ਕੱਢੇ ਪਰ ਲੈ ਕੇ ਉਹ ਸਾਨੂੰ 100% ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਡ ਦੇ ਅੰਦਰ ਪਿਆਗਾ ਉਡੀ ਰਾਇਲਟੀ ਦੇਊਗਾ ਤਾਂ ਫੇਰ ਉਹ ਕਰ ਸਕਦਾਗਾ ਉਹ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਕ੍ਰਸ਼ਰ ਤੇ ਵੀ ਕੀਤਾਗਾ ਕਿ ਜੇਕਰ ਉਹ ਆਪਦਾ ਮਾਲ ਖੇਤ ਚੋਂ ਲਿਆ ਕੇ ਸਾਈਡ ਤੋਂ ਲਿਆ ਕੇ ਕ੍ਰਸ਼ ਕਰਦਾਗਾ ਕ੍ਰਸ਼ ਕਰਨ ਤੋਂ ਬਾਅਦ ਕੀ ਹੁੰਦਾ ਮਾਲ ਉਹਨੇ ਚੱਕਿਆ 50 ਕਿਊਬਿਕ ਫਿਟ ਆਪਦੇ ਖੇਤ ਤੋਂ ਜਾਂ ਵੀ ਸਾਈਡ ਤੋਂ ਮਾਲ 50 ਕਿਊਬਿਕ ਫਿਟ ਚੱਕਿਆ ਔਰ ਉਸ ਤੋਂ ਬਾਅਦ ਕ੍ਰਸ਼ਰ ਤੱਕ ਪਹੁੰਚਦਾ ਪਹੁੰਚਦਾ 60 ਹੋ ਗਿਆ 70 ਹੋ ਗਿਆ ਇਹ ਵੀ ਅਸੀਂ ਆਈਡੈਂਟੀਫਾਈ ਕਰਾਂਗੇ ਇਹਨੂੰ ਅਸੀਂ ਸਾਡੇ ਬਿਜਲੀ ਸੈਕਟਰ ਨਾਲ ਜੋੜਿਆਗਾ ਕਿ ਉਹਦੀ ਜਿਹੜਾ ਕ੍ਰਸ਼ਰ ਆਗਾ ਉਹਦੇ ਅੰਦਰ ਬਿਜਲੀ ਦੀ ਕਿੰਨੀ ਕੰਜ਼ਮਪਸ਼ਨ ਹੋਈ ਆ ਯਾਨੀ ਕਿ ਬਿਲਕੁਲ 100% 100% ਜਿਹੜੀ ਆ ਉਹ ਟਰਾਂਸਪੈਰੈਂਸੀ ਆ ਗਈ ਕਿ ਕਿਤੇ ਵੀ ਜੇਕਰ ਉਹ ਖੇਤੋਂ ਚੱਕ ਕੇ ਲੈ ਕੇ ਜਿੰਦਾ 50 ਕਿਲੋਵਟ ਜਾ ਕੇ ਉਹਦੇ ਕ੍ਰਸ਼ਰ ਤੱਕ 60 ਹੋ ਗਿਆ 70 ਹੋ ਗਿਆ ਤਾਂ ਇਹ ਨਹੀਂ ਕਹਿ ਸਕਦਾ ਤਾਂ ਪਤਾ ਲੱਗੂਗਾ ਸਾਡੇ ਕੋਲੇ ਕਿਤੋਂ ਹੋਰ ਲੈ ਕੇ ਆਇਆਗਾ ਤਾਂ ਚੋਰੀ ਰੋਕਣ ਦੇ ਲਈ ਮੈਂ ਸਮਝਦਾ ਬਹੁਤ ਵੱਡਾ ਸਾਰਥਿਕ ਸਟੈਪ ਜਿਹੜਾ ਪੋਜ਼ਿਟਿਵ ਸਟੈਪ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਚੁੱਕਿਆਗਾ ਸੋ ਇਹ ਤਿੰਨ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ ਸੋ ਕਹਿਣ ਦਾ ਪਾਪ ਕਿ ਮਾਈਨਿੰਗ ਨਮੀ ਜਿਹੜੀ ਐ ਮੈਂ ਜਿਹੜਾ ਪਾਲਿਸੀ ਆ ਇਹਦੇ ਆਉਣ ਦੇ ਨਾਲ ਕੱਚੇ ਮਾਲ ਦੀ ਸਪਲਾਈ ਵੱਧ ਜੂਗੀ ਜਦੋਂ ਕੱਚੇ ਮਾਲ ਦੀ ਸਪਲਾਈ ਵੱਧ ਗਈ ਟਾਈਮ ਡੇਲ ਦੀਆਂ ਕਈ ਵਾਰ ਕੋਸਟ ਨੇ ਗਿਆ ਜਿਆਦਾ ਹੋ ਜਾਂਦੇ ਸੀ ਉਹ ਘਟ ਜਾਣਗੀਆਂ ਔਰ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ 100% ਖਤਮ ਹੋਊਗੀ ਲੀਗਲ ਮਾਈਨਿੰਗ ਜਿਹੜੀ ਆ ਹੋਊਗੀ ਭ੍ਰਿਸ਼ਟਾਚਾਰ ਜਿਹੜਾ ਉਹ ਖਤਮ ਹੋਊਗਾ ਔਰ ਕੀਮਤਾਂ ਘਟਣਗੀਆਂ ਸੂਬੇ ਦਾ ਮਾਲੀਆ ਜਿਹੜਾ ਉਹ ਬਧੂਗਾ ਜਿਹੜੀ ਮੋਨੋਪਲੀ ਜਿਹੜੀ ਮੋਨੋਪਲੀ ਕਿਤੇ ਨਾ ਕਿਤੇ ਕੁਝ ਕੁ ਬੰਦਿਆਂ ਦੇ ਜ਼ਾਰੇਦਾਰੀ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਨੋਪਲੀ ਪੈਦਾ ਹੋ ਜਾਂਦੀ ਸੀ ਉਹ ਮੋਨੋਪਲੀ ਜਿਹੜੀ ਟੋਟਲ ਖਤਮ ਹੋ ਜੂ ਔਰ ਕਈ ਵਾਰ ਸੀ ਕਿ ਜਿਹੜਾ ਸਾਡਾ ਗੁਆਂਡੀ ਸੂਬਾ ਦਾ ਗੁਆਂਡੀ ਸੂਬਿਆਂ ਤੋਂ ਮਾਈਨਿੰਗ ਹੁੰਦੀ ਸੀਗੀ ਗੁਆਂਡੀ ਗੁਆਂਡੀ ਸੂਬਿਆਂ ਤੋਂ ਮਾਲ ਜਿਹੜਾ ਉਹ ਪੰਜਾਬ 'ਚ ਪਹੁੰਚ ਜਾਂਦਾ ਸੀਗਾ ਔਰ ਬਾਹਰਲੇ ਸੂਬਿਆਂ ਤੋਂ ਮਾਲ ਬਿਲਕੁਲ ਹੀ ਆਊਗਾ ਕਿਉਂਕਿ ਅਸੀਂ ਇਸ ਪਾਲਿਸੀ ਦੇ ਅੰਦਰ ਬਾਹਰਲੇ ਸੂਬਿਆਂ ਦੀ ਪਾਲਿਸੀ ਚਾਹ ਉਹ ਬਾਂਦਲ ਦੀ ਹੈ ਚਾਹ ਹਰਿਆਣੇ ਦੀ ਆਦਰ ਸਟੇਟਸ ਦੀ ਜਿਹੜੀ ਪ ਉਹਨੂੰ ਵੀ ਅਸੀਂ ਕਨਸਿਡਰ ਕਰਕੇ ਉਹ ਸਾਰੀ ਪਾਲਿਸੀ ਬਣਾਈ ਆ ਤਾਂ ਕਿ ਟੋਟਲੀ ਜੜੀ ਆ ਉਹ ਟਰਾਂਸਪੇਰੈਂਸੀ 100% ਹੋ ਸਕੇ ਥੈਂਕ ਯੂ ਜੀ ਗਾਇਰ ਕਾਨੂੰਨੀ ਮਾਈਨਿੰਗ ਨਹੀਂ ਸੀ ਕਿਤੇ ਕਿਤੇ ਇਕਾ ਦੁਕਾ ਘਟਦਾਵਾ ਆਉਂਦੀਆਂ ਸੀਗੀਆਂ ਬੇਸਿਕ ਐ ਸੀ ਕਿ ਪਬਲਿਕ ਸਾਈਡ ਸ਼ੁਰੂ ਹੋਣ ਦੇ ਨਾਲ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਸੋ ਤੇ ਐਚਸੀ ਪਬਲਿਕ ਸਾਈਟ ਸ਼ੁਰੂ ਕੀਤੀ ਆ ਸੀ ਔਰ ਫਿਰ ਵੀ ਕਿਤਰਾ ਕਿਤੇ ਕੋਈ ਕੁਐਸਚਨ ਖੜਾ ਹੁੰਦਾ ਸੀਗਾ ਕਿ ਜੀ ਮਾਲਕ ਕੋਈ ਹੋਰ ਆ ਤੱਕੇ ਦਾ ਕੋਈ ਸਮਾਨ ਕੱਢ ਕੇ ਲੈ ਗਿਆ ਮੰਨ ਲਓ ਮਾਨਕ ਮਾਲਕ ਕੋਈ ਵਿਅਕਤੀ ਆ ਇਹ ਮਾਲਕ ਆ ਤੋਂ ਵੀ ਨਾਲ ਦੇ ਖੇਤ ਚ ਮਾਈਨਿੰਗ ਕਰਕੇ ਲੈ ਗਿਆ ਜੀ ਸੀ ਕਰਕੇ ਲੈ ਗਿਆ ਜੀ ਹੁਣ ਉਹਦੇ ਨਾਲ ਕੀ ਹੋਊਗਾ ਜਿਹੜਾ ਮਾਲਕ ਆ ਉਹਦਾ ਮੰਨ ਲਓ ਮਾਲਕ ਦਾ ਨਾਮ ਇਹ ਆ ਤਾਂ ਉਹ ਮਾਲਕ ਜਿਹੜਾ ਆਪਣੀ ਸਾਈਟ ਨੂੰ ਆਇਡੈਂਟੀਫਾਈ ਕਰਕੇ ਆਪਣਾ ਲਾਇਸੈਂਸ ਲੈ ਕੇ ਆਪਣੀ ਐਨਓਸੀ ਲੈ ਕੇ ਆਪਣੀ ਪੋਲੂਸ਼ਨ ਕਲੀਅਰੈਂਸ ਲੈ ਕੇ ਕੋਬ ਦੀ ਸਾਈਡ ਨੂੰ ਚਾਹਤਾ ਹੋ ਲੀਸ ਤੇ ਦੇ ਦੇ ਚਾਹੇ ਖੁਦ ਕਰ ਲੈ ਸੋ ਇਹ ਜਿਹੜਾ ਪ੍ਰੋਸੈਸ ਆ ਇਹਦੇ ਰੂਲ ਜਿਹੜੇ ਨੇ ਉਹ ਬਣ ਚੁੱਕੇ ਨੇਗੇ ਅ ਨੈਕਸਟ ਕਪਲ ਆਫ ਪੇ ਦੇ ਅੰਦਰ ਜਿਹੜੀ ਆਪਸ਼ਨ ਜਿਹੜੀ ਆ ਉਹ ਹੋਊਗਾ ਦੇਖੋ ਹਜੇ ਅੱਜ ਅਸੀਂ ਪਾਲਿਸੀ ਜਿਹੜੀ ਆ ਉਹ ਲਾਂਚ ਕੀਤੀ ਆ ਸੋ ਬਿਲਕੁਲ ਬੜੀ ਜਲਦੀ ਤੁਹਾਨੂੰ ਦੱਸਦਾ ਕਿ ਕਿੰਨਾ ਪਾਲਿਸੀ ਉਹ ਦੇਤੇ ਇੱਥੋਂ ਸਪਸ਼ਟਾ ਜੇ 73 ਪੈਸੇ ਵਾਲੀ ਜਿਹੜੀ ਆ 2-3 ਰੁਪਏ 20 ਪੈਸੇ ਰਾਇਲਟੀ ਹੋਗੀ। ਔਰ 73 ਪੈਸੇ ਵਾਲੀ ਕਿਰਪਾ 75 ਜਿਹੜੀ ਰੇਤੇ ਤੇ ਹੋਗੀ। ਸੋ ਬਿਲਕੁਲ ਨੇਚਰਲ ਆ ਕੇ ਪੰਜਾਬ ਦਾ ਰੈਵਨਿਊ ਵਧੂਗਾ। ਸੋ ਹਜੇ ਜਿਹੜਾ ਥੋੜਾ ਔਖਾ ਗਾ ਕਹਿਣਾ ਕਿ ਕਿੰਨਾ ਵਧੂਗਾ ਪਰ ਲੇਕਿਨ ਇਹ ਸਾਨੂੰ ਵਿਦਨ 3 ਮੰਥ ਅਸੈਸ ਹੋ ਜਾਊਗਾ ਕਿੰਨਾ ਰੈਵਨਿਊ। ਬਿਲਕੁਲ ਬਹੁਤ ਅੱਛਾ ਸਵਾਲ ਆ ਤੁਹਾਡਾ ਅਧਿਕਾਰੀ ਪੰਜਾਬ ਬੜਾ ਛੋਟਾ ਜਗਾ ਪੰਜਾਬ ਛੋਟਾ ਜਗਾ ਮੰਨ ਲਓ ਸਰੂੜ ਅਧਿਕਾਰੀ ਦੀ ਪਠਾਨਕੋਟ ਬਦਲੀ ਹੋਊਗੀ ਤਾਂ ਉਹਨੇ ਮਹੀਨੇ ਚ ਇੱਕ ਵਾਰ ਵਿਜ਼ਿਟ ਕਰਨਾ ਸੀ ਜਾਂ ਦੋ ਵਾਰ ਉਹਦੀ ਆਪਣੀ ਇੱਛਾ ਕੀ ਦੋ ਵਾਰ ਕਰਦਾ ਇੱਕ ਵਾਰ ਕਰਦਾ ਤਿੰਨ ਵਾਰ ਕਰਦਾ ਚਾਰ ਵਾਰ ਕਰਦਾ ਤਾਂ ਵੀਡੀਓ ਕਾਨਫਰੰਸ ਨਾਲ ਹੀ ਵੀ ਗੱਲ ਕਰ ਸਕਦਾਗਾ ਉਹ ਕਿਸੇ ਨਾ ਕਿਸੇ ਦਿਨ ਸੰਡੇ ਨੂੰ ਜਾਂ ਉਸ ਉਥੇ ਆ ਜੂਗਾ ਤਾਂ ਮੰਡੇ ਨੂੰ ਮਾਰਨਿੰਗ ਕਰਕੇ ਚਲਾ ਜਾਊਗਾ ਸੋ ਇਹਦੇ ਨਾਲ ਮੈਂ ਸਮਝਦਾ ਇਸੇ ਗੱਲ ਕਰਕੇ ਅਸੀਂ ਉਹਨਾਂ ਅਫਸਰਾਂ ਨੂੰ ਕਿਹਾਗਾ ਕਿ ਤੁਸੀਂ ਆਪਦੇ ਦੇਖ ਕੇ ਅਫਸਰ ਤਾਂ ਬਹੁਤ ਜ਼ਿਆਦਾ ਨੇ ਸਿਰਫ ਅਸੀਂ ਪਹਿਲਾਂ 80 ਸਕੂਲ ਇਸੇ ਲਈ ਜੁੜੇ ਨੇਗੇ ਕਿ ਦੇਖਦੇ ਆ ਕਿਹੜੇ-ਕਿਹੜੇ ਵਿਅਕਤੀ ਆ ਕੇ ਜਿਹੜਾ ਹੈਗਾ ਉਹ ਸਾਡੇ ਬੱਚਿਆਂ ਨੂੰ ਅੱਛੇ ਤਰੀਕੇ ਨਾਲ ਸਿਖਾਉਣਾ ਚਾਹਦੇ ਨੇ ਆਪਣੇ ਆਪ ਚੋਇਸ ਜਿਹੜੀ ਆ ਉਹ ਆਈਐਸ ਅਫਸਰਾਂ ਦੀ ਜਾਈ ਤੇ ਸਬਸਰਾਂ ਦੀ ਜਾਈਐਸ ਅਫਸਰਾਂ ਦੇ ਆਪਣੀ ਹੋ ਜੀ ਮਾਨ ਸਾਹਿਬ ਰਿਵਾਇਵਲ ਇੰਟਰਵਿਊਸ ਕੋ ਬਿਨਾਂ ਹੀ ਕਈ ਵਾਰੀ ਮੈਨਿੰਗ ਹੋਣ ਲੱਗਦੀ ਹੈ ਮੈਨਿੰਗ ਕਰ ਲੈਂਦੇ ਜਿਹੜੇ ਲੋਕ ਨੇ ਦਾਪਾ ਲਈ ਉਹ ਪਿੰਡਾ ਫੋਮ ਦੇ ਤਾਂ ਉਹ ਇਸ ਦੇ ਵਿੱਚ ਇਸ ਤਰ੍ਹਾਂ ਹੈ ਕਿ ਬਿਨਾ ਈਸੀ ਤੋਂ ਨਹੀਂ ਹੋਏਗੀ ਪਰ ਅਸੀਂ ਈਸੀ ਦੇ ਅਧਿਕਾਰੀਆਂ ਨਾਲ ਈਸੀ ਦੇ ਚੇਅਰਮੈਨ ਨਾਲ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਨਾਲ ਸਾਰਿਆਂ ਨਾਲ ਪਹਿਲਾ ਮੀਟਿੰਗ ਕੀਤੀ ਹੈ ਉਹ ਵੀ ਬੜਾ ਸਿੰਪਲੀਫਾਈ ਕੀਤਾ ਹੈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ ਬਹੁਤ ਛੇਤੀ ਜਦੋਂ ਵੀ ਅਪਲਾਈ ਕਰਨਗੇ ਲੋਕਾਂ ਨੂੰ ਈਸੀ ਹੈ ਜਿਹੜੀ ਛੇਤੀ ਮਿਲ ਜਾਏਗੀ ਇਸ ਦੇ ਘਰ ਕਿ ਨਹੀਂ ਪ੍ਰੋਬਲਮ ਆਉਣੀ ਇਹ ਸਿਰਫ ਅਸਲ ਅਗੇ ਨਹੀਂ ਸਿਰਫ ਜਦੋਂ ਜਦੋਂ ਦੀ ਪ੍ਰੋਸੀਜਰ ਦੀ ਜਾਣਕਾਰੀ ਹੋਵੇਗੀ ਅੱਗੇ ਤੇ ਕੋਈ ਵੀ ਪਰਸਪੈਕਟਿਵ ਨੇ ਬਿਲਕੁਲ ਤਰਮਰਥ ਜਿਹੜਾ ਜਿਹੜੀ ਬ੍ਰਾਂਚ ਆ ਗਈ ਉਹ ਰੈਵਨਿਊ ਡਿਪਾਰਟਮੈਂਟ ਦੇ ਅੰਦਰ ਆਉਂਦੀ ਹੈਗੀ ਤੇ ਨੇਚਰਲੀ ਆ ਕੇ ਰੈਵਨਿਊ ਡਿਪਾਰਟਮੈਂਟ ਦੇਖੂਗਾ ਅੱਜ ਦਾ ਅਜੰਡਾ ਵੀ ਉਹਨਾਂ ਦਾ ਸੀਗਾ ਰੈਵਨਿਊ ਡਿਪਾਰਟਮੈਂਟ ਦਾ ਕੰਮ ਆ ਅਸੀਂ 100 ਕਰੋੜ ਰੁਪਏ ਉਹਨਾਂ ਨੂੰ ਦਿੱਤਾ ਹੈਗਾ ਸੋ ਦੇਖੂਗਾ ਜੀ ਬਿਲਕੁਲ ਰੇਲਵੇ ਦੇ ਨਾਲ ਰੇਲਵੇ ਦੇ ਨਾਲ ਪੰਜਾਬ ਦੀਆਂ ਬਹੁਤ ਸਾਰੀਆਂ ਉਹ ਬੱਸਾਂ ਵੀ ਨੇ ਨਾ ਜਿਹੜੀਆਂ ਏਸੀ ਬੱਸਾਂ ਲੱਗੀਆਂ ਤੇ ਅਸੀਂ ਜਦੋਂ ਸਾਡੇ ਕੋਲੇ ਅਵੇਲੇਬਿਲਟੀ ਮੰਨ ਲਓ ਕਿ ਸਰਕਾਰੀ ਕਿਸੇ ਦਿਨ ਕੋਈ ਵਾਰ ਸੰਡੇ ਹੁੰਦਾ ਜਾਂ ਹੋਰ ਦਿਨ ਹੁੰਦਾਗਾ ਸਰਕਾਰੀ ਬੱਸਾਂ ਉਦੋਂ ਲੱਗਦਾ ਕਿ ਅੱਜ ਸਵਾਰੀਆਂ ਇਕੱਠ ਹੋਣਗੀਆਂ ਤਾਂ ਉਸ ਦਿਨ ਉਹ ਵੀ ਅਡਾਪਟ ਕੀਤੀਆਂ ਜਾ ਸਕਦੀਆਂ ਨੇ ਪ੍ਰਾਈਵੇਟ ਬੱਸਾਂ ਵੀ ਅਡਾਪਟ ਕੀਤੀਆਂ ਜਾ ਸਕਦੀਆਂ ਨੇ ਨੇ ਚੇਅਰਮੈਨ ਤਾਂ ਚੇਅਰਮੈਨ ਤਾਂ ਆਲਰੇਡੀ ਦੱਸਿਆ ਗਿਆ ਕਿ ਸੀਐਮ ਸਾਹਿਬ ਸੀਨੀਅਰ ਅਧਿਕਾਰੀ ਨੂੰ ਪੁਆਇੰਟ ਕਰਨਗੇ ਥੈਂਕ ਯੂ ਜੀ ਜੀਵਾ ਜੀ ਬੀਕੋ ਪੂਰਾ ਦਾ ਬੜਾਈ ਥੀ ਉਹਨੇ